ਕਦੇ ਸੋਚਿਆ ਹੈ ਕਿ ਆਹ ਜਿਹੜੀ ਭੱਜ ਦੌੜ ਹੈ ਜ਼ਿੰਦਗੀ 'ਚ, ਇਹਦੇ ਵਿੱਚ ਅਸਲੀ ਸ਼ਾਂਤੀ, ਉਹ ਖੁਸ਼ੀ ਦਾ ਖਜ਼ਾਨਾ, ਉਹ ਕਿਵੇਂ ਮਿਲ ਸਕਦਾ ਹੈ? ਜਾਂ ਫਿਰ ਜਿਹੜੀ ਸੇਵਾ ਸੇਵਾ ਆਪਾਂ ਕਰਦੇ ਹਾਂ, ਉਹਦਾ ਅਸਲ ਮਤਲਬ ਕੀ ਹੈ? ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਰੀਖ ਹੈ ਜੀ 21 ਅਕਤੂਬਰ 2025 ਤੇ ਅੱਜ ਦਾ ਜੋ ਪਾਵਨ ਹੁਕਮਨਾਮਾ ਸਾਹਿਬ ਹੈ, ਉਹ Sri Darbar Sahib Amritsar ਤੋਂ ਆਇਆ ਹੈ ਤੇ ਇਹ ਬਾਣੀ ਧਨਾਸਰੀ ਰਾਗ ਵਿੱਚ ਹੈ।
ਹਾਂਜੀ, ਬਿਲਕੁਲ। ਇਹ ਪਾਵਨ ਬਾਣੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ Ang 673 ਤੇ ਸੁਭਾਇਮਾਨ ਹੈ।
ਅੱਛਾ।
ਹਾਂ, ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਬਾਣੀ ਦੇ ਜਿਹੜੇ ਡੂੰਘੇ ਭਾਵ ਨੇ ਉਹਨਾਂ ਨੂੰ ਸਮਝਣ ਦੀ, ਖਾਸ ਕਰਕੇ ਸੇਵਾ, ਸਿਮਰਨ ਤੇ ਜਿਹੜੀ ਸੰਤੁਸ਼ਟੀ ਹੈ, ਇਹਨਾਂ ਦਾ ਆਪਸ ਵਿੱਚ ਕੀ ਸੰਬੰਧ ਹੈ, ਉਹ ਦੇਖਾਂਗੇ।
ਬਿਲਕੁਲ, ਤੇ ਮੈਨੂੰ ਲੱਗਦਾ ਅੱਜ ਦਾ ਸ਼ਬਦ ਨਾ ਇਸੇ ਗੱਲ ਤੇ ਬਹੁਤ ਹੀ ਸੋਹਣੀ ਰੋਸ਼ਨੀ ਪਾਉਂਦਾ ਹੈ, ਬੜਾ ਸਪਸ਼ਟ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲੀਆਂ ਤੁਕਾਂ ਹੀ ਦੇਖੋ ਕਿੰਨੀ ਨਿਮਰਤਾ ਨਾਲ ਸ਼ੁਰੂ ਹੁੰਦੀਆਂ ਨੇ। ਪਾਣੀ ਪਖਾ ਪੀਸੋ ਸੰਤਾ ਆਗੇ, ਗੁਣ ਗੋਵਿੰਦ ਜਸ ਗਾਈ, ਸਾਸੇ ਸਾਸੀ ਮਨ ਨਾਮ ਸੰਭਾਰੈ, ਇਹੋ ਵਿਸ਼ਰਾਮ ਨਿਧ ਪਾਈ। ਪਹਿਲਾ।
ਇਹਨਾਂ ਤੁਕਾਂ 'ਚ ਨਾ ਗੁਰੂ ਸਾਹਿਬ ਇੱਕ ਇੱਕ ਤਾਂਗ, ਇੱਕ ਅਰਦਾਸ ਜਿਹੀ ਕਰ ਰਹੇ ਨੇ। ਕਹਿੰਦੇ ਨੇ, ਮੇਰੀ ਇੱਛਾ ਹੈ, ਮੇਰੀ ਲੋਚਾ ਹੈ ਕਿ ਮੈਂ ਪ੍ਰਭੂ ਦੇ ਜਿਹੜੇ ਪਿਆਰੇ ਨੇ, ਸੰਤ ਜਨ ਨੇ, ਉਹਨਾਂ ਦੇ ਅੱਗੇ ਹੋ ਕੇ ਸੇਵਾ ਕਰਾਂ।
ਅੱਛਾ, ਤੇ ਸੇਵਾ ਵੀ ਕਿਹੋ ਜਿਹੀ ਦੱਸੀ ਹੈ?
ਹਾਂ, ਸੇਵਾ ਵੀ ਦੇਖੋ ਕੋਈ ਵੱਡੇ ਰੁਤਬੇ ਵਾਲੀ ਨਹੀਂ, ਬੜੀ ਨਿਮਰਤਾ ਵਾਲੀ, ਪਾਣੀ ਢੋਣਾ, ਪੱਖਾ ਝੱਲਣਾ, ਹੱਥੀਂ ਆਟਾ ਪੀਸਣਾ।
ਕਮਾਲ ਦੀ ਨਿਮਰਤਾ ਹੈ।
ਬਿਲਕੁਲ, ਪਰ ਨਾਲ ਇੱਕ ਸ਼ਰਤ ਵੀ ਹੈ।
ਹਾਂ।
ਉਹ ਕਹਿੰਦੇ ਨੇ, ਇਹ ਸੇਵਾ ਕਰਦਿਆਂ ਮੈਂ ਐਵੇਂ ਨਾ ਕਰਾਂ, ਮੈਂ ਨਾਲ ਨਾਲ ਗੋਬਿੰਦ ਦੇ, ਪਰਮਾਤਮਾ ਦੇ ਗੁਣ ਗਾਵਾਂ, ਉਹਦਾ ਯਸ ਕਰਾਂ।
ਅੱਛਾ, ਸੇਵਾ ਤੇ ਸਿਮਰਨ ਇਕੱਠੇ?
ਹਾਂਜੀ, ਇਕੱਠੇ। ਤੇ ਅਸਲ ਮਕਸਦ ਕੀ ਹੈ ਕਿ ਮਨ ਹਰ ਸਾਹ ਦੇ ਨਾਲ ਲਗਾਤਾਰ ਪ੍ਰਭੂ ਦੇ ਨਾਮ ਨੂੰ ਯਾਦ ਕਰੇ, ਉਸ ਨੂੰ ਸੰਭਾਲ ਕੇ ਰੱਖੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਇਹੀ ਨਾਮ ਸਿਮਰਨ ਜਿਹੜਾ ਹੈ ਨਾ, ਇਹੀ ਅਸਲੀ ਆਰਾਮ, ਅਸਲੀ ਸ਼ਾਂਤੀ ਦਾ ਖਜ਼ਾਨਾ ਹੈ।
ਉਹ ਜਿਹੜਾ ਸ਼ਬਦ ਵਰਤਿਆ, ਬਿਸਰਾਮ ਨਿਧੀ।
ਹਾਂਜੀ, ਵਿਸਰਾਮ ਨਿਧੀ, ਸੁੱਖਾਂ ਦਾ ਖਜ਼ਾਨਾ।
ਇਹ ਬੜੀ ਅਹਿਮ ਗੱਲ ਹੈ ਕਿ ਸੇਵਾ ਤੇ ਸਿਮਰਨ ਨੂੰ ਵੱਖ-ਵੱਖ ਨਹੀਂ ਦੇਖਿਆ। ਆਮ ਤੌਰ ਤੇ ਆਪਾਂ ਸੋਚਦੇ ਹਾਂ ਸੇਵਾ ਅਲੱਗ ਚੀਜ਼ ਹੈ, ਸਿਮਰਨ ਅਲੱਗ। ਕੀ ਇਹਦਾ ਮਤਲਬ ਇਹ ਹੈ ਕਿ ਅਸਲੀ ਸੇਵਾ ਉਹੀ ਹੈ ਜਿਹੜੀ ਸਿਮਰਨ ਨਾਲ ਜੁੜੀ ਹੋਵੇ, ਜਾਂ ਫਿਰ ਸਿਮਰਨ ਉਦੋਂ ਹੀ ਕਾਮਯਾਬ ਹੁੰਦਾ ਹੈ ਜਦੋਂ ਨਿਮਰਤਾ ਵਾਲੀ ਸੇਵਾ ਹੋਵੇ?
ਹਾਂ, ਤੁਸੀਂ ਬਹੁਤ ਵਧੀਆ ਨੁਕਤਾ ਫੜਿਆ। ਗੁਰਬਾਣੀ 'ਚ ਨਾ ਕੰਮ ਤੇ ਭਾਵਨਾ, ਇਹਨਾਂ ਨੂੰ ਜੋੜਿਆ ਜਾਂਦਾ ਹੈ। ਇੱਥੇ ਸੇਵਾ ਸਿਰਫ ਹੱਥਾਂ ਪੈਰਾਂ ਦਾ ਕੰਮ ਨਹੀਂ, ਇਹ ਹਉਮੈ ਤੋੜਨ ਦਾ ਇੱਕ ਤਰੀਕਾ ਹੈ। ਤੇ ਸਿਮਰਨ ਵੀ ਸਿਰਫ ਬੁੱਲ੍ਹਾਂ ਨਾਲ ਬੋਲਣਾ ਨਹੀਂ, ਇਹ ਮਨ ਦਾ ਜੁੜਨਾ ਹੈ ਪ੍ਰਭੂ ਨਾਲ। ਜਦੋਂ ਤੁਸੀਂ ਨਿਮਰਤਾ ਨਾਲ ਸੇਵਾ ਕਰਦੇ ਹੋ ਤੇ ਨਾਲ ਹੀ ਮਨ ਪ੍ਰਭੂ ਦੇ ਗੁਣਾਂ 'ਚ, ਉਹਦੇ ਨਾਮ 'ਚ ਜੁੜਿਆ ਹੋਇਆ ਹੈ, ਤਾਂ ਫਿਰ ਸੇਵਾ ਵੀ ਉੱਚੀ ਹੋ ਜਾਂਦੀ ਹੈ ਤੇ ਸਿਮਰਨ ਵੀ ਗਹਿਰਾ ਹੋ ਜਾਂਦਾ ਹੈ।
ਅੱਛਾ, ਇੱਕ ਦੂਜੇ ਨੂੰ ਸਹਾਰਾ ਦਿੰਦੇ ਨੇ।
ਬਿਲਕੁਲ, ਪੂਰਕ ਨੇ ਇੱਕ ਦੂਜੇ ਦੇ। ਦੇਖੋ, ਖਾਲੀ ਸੇਵਾ ਕਈ ਵਾਰ ਹੰਕਾਰ ਵੀ ਲੈ ਆਉਂਦੀ ਹੈ।
ਹਾਂ, ਇਹ ਹੋ ਸਕਦਾ ਹੈ।
ਤੇ ਬਿਨਾਂ ਸੇਵਾ ਭਾਵਨਾ ਤੋਂ ਸ਼ਾਇਦ ਸਿਮਰਨ ਰੁੱਖਾ ਜਿਹਾ ਲੱਗੇ।
ਇਸ ਲਈ ਦੋਵਾਂ ਦਾ ਮੇਲ ਹੀ ਉਹ ਬਿਸਰਾਮ ਨਿਧੀ ਤੱਕ ਪਹੁੰਚਾਉਂਦਾ ਹੈ।
ਸਮਝ ਗਿਆ, ਬਹੁਤ ਖੂਬ। ਤੇ ਫਿਰ ਇਸ ਤੋਂ ਬਾਅਦ ਸ਼ਬਦ ਦਾ ਰਹਾਉ ਆਉਂਦਾ ਹੈ, ਜਿਹੜਾ ਆਮ ਤੌਰ ਤੇ ਸੈਂਟਰਲ ਆਈਡੀਆ ਹੁੰਦਾ ਹੈ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਇੱਕ ਰਹਾਉ। ਇਹ ਤਾਂ ਸਿੱਧੀ ਸਿੱਧੀ ਅਰਦਾਸ ਹੈ ਪ੍ਰਭੂ ਅੱਗੇ।
ਹਾਂਜੀ, ਬਿਲਕੁਲ। ਰਹਾਉ ਦੀਆਂ ਤੁਕਾਂ ਅਕਸਰ ਸ਼ਬਦ ਦਾ ਧੁਰਾ ਹੁੰਦੀਆਂ ਨੇ। ਪਹਿਲੇ ਪਦੇ 'ਚ ਸੇਵਾ ਸਿਮਰਨ ਦੀ ਤਾਂਘ ਦੱਸੀ, ਹੁਣ ਇੱਥੇ ਗੁਰੂ ਸਾਹਿਬ ਉਸ ਤਾਂਘ ਨੂੰ ਪੂਰਾ ਕਰਨ ਲਈ ਸਾਧਨ ਮੰਗ ਰਹੇ ਨੇ, ਅਰਜ਼ੋਈ ਕਰਦੇ ਨੇ, ਹੇ ਮੇਰੇ ਸਾਈਂ, ਮੇਰੇ ਮਾਲਿਕ, ਤੂੰ ਮਿਹਰ ਕਰ, ਦਇਆ ਕਰ।
ਤੇ ਕਿਸ ਚੀਜ਼ ਦੀ ਦਇਆ ਮੰਗ ਰਹੇ ਨੇ?
ਉਹ ਕਹਿੰਦੇ ਨੇ, ਹੇ ਮੇਰੇ ਠਾਕੁਰ, ਮੈਨੂੰ ਇਹੋ ਜਿਹੀ ਸਮਝ ਦੇ, ਇਹੋ ਜਿਹੀ ਸੂਝ, ਇਹੋ ਜਿਹੀ ਬੁੱਧੀ, ਮਤ ਦੇ, ਜਿਹਦੇ ਨਾਲ ਮੈਂ ਹਮੇਸ਼ਾ ਸਦਾ ਹੀ ਤੇਰਾ ਧਿਆਨ ਧਰ ਸਕਾਂ, ਤੇਰਾ ਸਿਮਰਨ ਕਰ ਸਕਾਂ।
ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਸਿਰਫ ਇੱਛਾ ਹੋਣਾ ਕਾਫੀ ਨਹੀਂ, ਉਸ ਤੇ ਚੱਲਣ ਦੀ ਸਮਰੱਥਾ ਵੀ ਉਸ ਦੀ ਕਿਰਪਾ ਨਾਲ ਹੀ ਮਿਲਣੀ ਹੈ।
ਬਿਲਕੁਲ, ਇਹੀ ਤਾਂ ਗੁਰਮਤਿ ਦੀ ਖਾਸੀਅਤ ਹੈ। ਉੱਦਮ, ਕੋਸ਼ਿਸ਼ ਜ਼ਰੂਰ ਕਰਨੀ ਹੈ, ਪਰ ਨਾਲ ਹੀ ਹੁਕਮ ਤੇ ਨਦਰ ਯਾਨੀ ਕਿਰਪਾ, ਉਹ ਸਭ ਤੋਂ ਉੱਪਰ ਹੈ। ਇਹ ਤੁਕਾਂ ਸਾਨੂੰ ਇਹ ਸਿਖਾਉਂਦੀਆਂ ਨੇ ਕਿ ਕੋਸ਼ਿਸ਼ ਤਾਂ ਕਰੀਏ, ਪਰ ਕਾਮਯਾਬੀ ਲਈ ਅਤੇ ਇੱਥੋਂ ਤੱਕ ਕਿ ਸਹੀ ਕੋਸ਼ਿਸ਼ ਕਰਨ ਦੀ ਤਾਕਤ ਲਈ ਵੀ ਪ੍ਰਭੂ ਅੱਗੇ ਅਰਦਾਸ ਕਰੀਏ।
ਇਹ ਮੈਂ ਕਰ ਸਕਦਾ ਵਾਲਾ ਹੰਕਾਰ ਟੁੱਟਦਾ ਹੈ ਫਿਰ।
ਹਾਂ, ਤੇ ਤੇਰੀ ਕਿਰਪਾ ਨਾਲ ਹੀ ਹੋ ਸਕਦਾ ਹੈ ਵਾਲੀ ਨਿਮਰਤਾ ਆਂਦੀ ਹੈ। ਇਹੀ ਹੈ ਉਹ ਐਸੀ ਮਤ ਜਿਹੜੀ ਗੁਰੂ ਸਾਹਿਬ ਮੰਗ ਰਹੇ ਨੇ।
ਅੱਛਾ ਜੀ, ਤੇ ਇਸ ਕਿਰਪਾ ਦੀ ਲੋੜ ਕਿਉਂ ਪੈਂਦੀ ਹੈ? ਜਦੋਂ ਇਹ ਮਤ ਮਿਲਦੀ ਹੈ, ਫਿਰ ਹੁੰਦਾ ਕੀ ਹੈ? ਅਗਲੀਆਂ ਤੁਕਾਂ ਸ਼ਾਇਦ ਇਹੀ ਦੱਸਦੀਆਂ ਨੇ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੇ, ਬਿਨਸ ਜਾਏ ਪਰਮਾਈ, ਅਨੰਦ ਰੂਪ ਰਵਿਓ ਸਭ ਮਦੇ, ਜਤ ਕਤ ਪੇਖੋਂ ਜਾਈ। ਦੂਆ।
ਹਾਂਜੀ, ਬਹੁਤ ਸਪਸ਼ਟ ਕੀਤਾ ਗੁਰੂ ਸਾਹਿਬ ਨੇ ਇੱਥੇ। ਉਹ ਦੱਸ ਰਹੇ ਨੇ ਕਿ ਉਹ ਐਸੀ ਮਤ ਜਾਂ ਪ੍ਰਭੂ ਦੀ ਕਿਰਪਾ ਕਿਉਂ ਚਾਹੀਦੀ ਹੈ। ਕਹਿੰਦੇ ਨੇ, ਹੇ ਪ੍ਰਭੂ, ਤੇਰੀ ਕਿਰਪਾ ਨਾਲ ਹੀ ਉਹ ਚੀਜ਼ਾਂ ਮੁੱਕਦੀਆਂ ਨੇ ਜਿਹੜੀਆਂ ਸਾਨੂੰ ਤੇਰੇ ਤੋਂ ਦੂਰ ਕਰਦੀਆਂ ਨੇ।
ਕਿਹੜੀਆਂ ਚੀਜ਼ਾਂ?
ਇੱਕ ਤਾਂ ਦੁਨੀਆ ਦਾ ਮੋਹ, ਚੀਜ਼ਾਂ ਦਾ, ਰਿਸ਼ਤਿਆਂ ਦਾ, ਤੇ ਦੂਜਾ ਆਪਣਾ ਹੰਕਾਰ, ਆਪਣਾ ਮਾਣ, ਜਿਹਨੂੰ ਮਾਣ ਕਿਹਾ ਹੈ।
ਹਾਂ, ਮੋਹ ਤੇ ਹੰਕਾਰ, ਇਹ ਦੋ ਵੱਡੀਆਂ ਕੰਧਾਂ ਨੇ।
ਬਿਲਕੁਲ, ਤੇ ਨਾਲ ਹੀ ਮਨ ਦੀ ਭਟਕਣਾ, ਸ਼ੱਕ, ਵਹਿਮ, ਭਰਮ ਜਿਹੜੇ ਨੇ, ਪਰਮਾਈ, ਉਹ ਵੀ ਖਤਮ ਹੋ ਜਾਂਦੇ ਨੇ। ਤੇ ਜਦੋਂ ਤੇਰੀ ਕਿਰਪਾ ਨਾਲ ਇਹ ਅੰਦਰ ਦੀ ਮੈਲ, ਇਹ ਰੁਕਾਵਟਾਂ ਹਟ ਜਾਂਦੀਆਂ ਨੇ, ਫਿਰ ਕੀ ਹੁੰਦਾ ਹੈ?
ਫਿਰ?
ਫਿਰ ਨਜ਼ਰੀਆ ਬਦਲ ਜਾਂਦਾ ਹੈ। ਫਿਰ ਜਿੱਥੇ ਕਿੱਥੇ ਵੀ ਮੈਂ ਜਾਣਾ ਤੇ ਦੇਖਦਾ ਹਾਂ, ਜਿਤ ਕਤ ਪੇਖੋਂ ਜਾਏ, ਸਾਰਿਆਂ ਦੇ ਅੰਦਰ, ਸਾਰੀ ਕਾਇਨਾਤ ਵਿੱਚ ਮੈਨੂੰ ਉਹ ਆਨੰਦ ਦਾ ਸਰੂਪ, ਉਹ ਖੁਸ਼ੀ ਦਾ ਸੋਮਾ ਤੂੰ ਹੀ ਤੂੰ ਨਜ਼ਰ ਆਉਂਦਾ ਹੈ।
ਵਾਹ!
ਇਹ ਤਾਂ ਬਹੁਤ ਹੀ ਕਮਾਲ ਦੀ ਅਵਸਥਾ ਹੈ। ਮਤਲਬ ਦੁਨੀਆ ਸਾਨੂੰ ਉਵੇਂ ਨਹੀਂ ਦਿਸਦੀ ਜਿਵੇਂ ਉਹ ਹੈ, ਸਗੋਂ ਉਵੇਂ ਦਿਸਦੀ ਹੈ ਜਿਵੇਂ ਅਸੀਂ ਹਾਂ।
ਹਾਂਜੀ, ਬਿਲਕੁਲ।
ਜੇ ਅੰਦਰ ਮੋਹ, ਹੰਕਾਰ, ਭਰਮ ਹੈ ਤਾਂ ਬਾਹਰ ਵੀ ਦੁਈ ਦ્વੈਤ ਨੁਕਸ ਦਿਸਦੇ ਨੇ, ਤੇ ਜਦੋਂ ਕਿਰਪਾ ਨਾਲ ਅੰਦਰ ਸਫਾਈ ਹੋ ਗਈ ਤਾਂ ਬਾਹਰ ਹਰ ਪਾਸੇ ਇੱਕੋ ਰੱਬ।
ਹਾਂ, ਇਹੀ ਹੈ ਏਕ ਦ੍ਰਿਸ਼ਟੀ ਦੀ ਅਵਸਥਾ, ਸਭ ਵਿੱਚ ਇੱਕੋ ਨੂਰ ਦੇਖਣਾ। ਪਰ ਗੁਰੂ ਸਾਹਿਬ ਜ਼ੋਰ ਦੇ ਰਹੇ ਨੇ ਕਿ ਇਹ ਆਪਣੇ ਜ਼ੋਰ ਨਾਲ ਨਹੀਂ, ਇਹ ਤੁਮਰੀ ਕਿਰਪਾ ਤੇ ਹੀ ਹੋਣਾ ਹੈ। ਇਸ ਲਈ ਪ੍ਰਭੂ ਦੀ ਮਿਹਰ ਬਹੁਤ ਜ਼ਰੂਰੀ ਹੈ।
ਬਹੁਤ ਖੂਬ। ਅੱਗੇ ਚੱਲਦੇ ਹਾਂ ਜੀ। ਤੀਸਰੇ ਪਦੇ ਵਿੱਚ ਪ੍ਰਭੂ ਦੀ ਮਹਿਮਾ ਤੇ ਨਾਮ ਦੇ ਅਸਰ ਬਾਰੇ ਬਹੁਤ ਸੋਹਣਾ ਜ਼ਿਕਰ ਹੈ। ਤੁਮ ਦਇਆਲ ਕਿਰਪਾਲ ਕਿਰਪਾ ਨਿਧੀ ਪਤਿਤ ਪਾਵਨ ਗੁਸਾਈ, ਕੋਟਿ ਸੂਖ ਆਨੰਦ ਰਾਜ ਪਾਏ ਮੁਖ ਤੇ ਨਿਮਖ ਬੁਲਾਈ। 3। ਇੱਥੇ ਕੋਟਿ ਸੂਖ ਆਨੰਦ ਰਾਜ ਵਾਲੀ ਗੱਲ ਬੜੀ ਬੜੀ ਪ੍ਰਭਾਵਸ਼ਾਲੀ ਲੱਗਦੀ ਹੈ।
ਸੱਚੀ, ਪਹਿਲਾਂ ਤਾਂ ਗੁਰੂ ਸਾਹਿਬ ਪ੍ਰਭੂ ਦੇ ਗੁਣ ਗਾਉਂਦੇ ਨੇ। ਤੂੰ ਦਿਆਲੂ ਹੈ, ਕਿਰਪਾਲੂ ਹੈ, ਕਿਰਪਾ ਦਾ ਸਮੁੰਦਰ ਹੈ, ਕਿਰਪਾ ਨਿਧੀ ਹੈ। ਇੰਨਾ ਹੀ ਨਹੀਂ, ਤੂੰ ਡਿੱਗਿਆਂ ਨੂੰ, ਪਾਪੀਆਂ ਨੂੰ ਵੀ ਪਵਿੱਤਰ ਕਰਨ ਵਾਲਾ ਹੈ, ਪਤਿਤ ਪਾਵਨ। ਤੂੰ ਸਾਰੀ ਧਰਤੀ ਦਾ ਮਾਲਿਕ ਹੈ, ਗੁਸਾਈ। ਇਹ ਗੁਣ ਯਾਦ ਕਰਵਾਉਂਦੇ ਨੇ ਕਿ ਉਹ ਕਿੰਨਾ ਵੱਡਾ ਤੇ ਕਿੰਨਾ ਮਿਹਰਬਾਨ ਹੈ। ਫਿਰ ਇਸ ਮਹਾਨ ਪ੍ਰਭੂ ਦੇ ਨਾਮ ਦੀ ਤਾਕਤ ਦੱਸਦੇ ਨੇ। ਕਹਿੰਦੇ ਨੇ ਜਦੋਂ ਮੂੰਹੋਂ ਸਿਰਫ ਇੱਕ ਪਲ ਲਈ, ਇੱਕ ਨਿਮਖ ਲਈ, ਯਾਨੀ ਅੱਖ ਝਪਕਣ ਜਿੰਨੇ ਸਮੇਂ ਲਈ, ਹਾਂ, ਬਹੁਤ ਥੋੜੇ ਸਮੇਂ ਲਈ ਵੀ ਤੇਰਾ ਨਾਮ ਲਈਦਾ ਹੈ ਤਾਂ ਉਹਦਾ ਅਸਰ ਕਿੰਨਾ ਹੁੰਦਾ ਹੈ।
ਬਹੁਤ ਥੋੜੇ ਸਮੇਂ ਲਈ।
ਐ ਲੱਗਦਾ ਹੈ ਜਿਵੇਂ ਕਰੋੜਾਂ ਸੁੱਖ ਮਿਲ ਗਏ ਹੋਣ, ਅਣਗਿਣਤ ਆਨੰਦ ਮਿਲ ਗਏ ਹੋਣ, ਵੱਡੇ ਵੱਡੇ ਰਾਜ ਭਾਗ ਮਿਲ ਗਏ ਹੋਣ।
ਪਰ ਗੁਰੂ ਸਾਹਿਬ, ਇੱਥੇ ਕੋਟਿ ਸੂਖ ਆਨੰਦ ਰਾਜ ਦੀ ਗੱਲ ਹੋ ਰਹੀ ਹੈ। ਅੱਜ ਕੱਲ੍ਹ ਦੇਖੋ ਤਾਂ ਲੋਕ ਨਿੱਕੇ ਨਿੱਕੇ ਦੁਨਿਆਵੀ ਸੁੱਖਾਂ ਪਿੱਛੇ ਭੱਜਦੇ ਨੇ। ਥੋੜੀ ਜਿਹੀ ਖੁਸ਼ੀ ਲਈ, ਥੋੜੇ ਜਿਹੇ ਉਹਦੇ ਲਈ ਕਿੰਨੀ ਜੱਦੋਜਹਿਦ ਕਰਦੇ ਨੇ, ਤੇ ਫਿਰ ਵੀ ਸ਼ਾਂਤੀ ਨਹੀਂ ਮਿਲਦੀ। ਇਹ ਜਿਹੜਾ ਨਾਮ ਦਾ ਸੁੱਖ ਹੈ, ਇਹ ਅਸਲ 'ਚ ਹੈ ਕੀ? ਕੀ ਇਹ ਦੁਨਿਆਵੀ ਸੁੱਖਾਂ ਵਰਗਾ ਹੀ ਹੈ ਜਾਂ ਕੁਝ ਹੋਰ?
ਇਹ ਬਹੁਤ ਜ਼ਰੂਰੀ ਸਵਾਲ ਪੁੱਛਿਆ ਤੁਸੀਂ। ਦੇਖੋ, ਗੁਰਬਾਣੀ ਜਿਸ ਸੁੱਖ ਤੇ ਆਨੰਦ ਦੀ ਗੱਲ ਕਰਦੀ ਹੈ ਨਾ, ਉਹ ਦੁਨਿਆਵੀ ਸੁੱਖਾਂ ਨਾਲੋਂ ਬਿਲਕੁਲ ਵੱਖਰਾ ਹੈ। ਦੁਨਿਆਵੀ ਸੁੱਖ ਤਾਂ ਆਮ ਤੌਰ ਤੇ ਬਾਹਰ ਦੀਆਂ ਚੀਜ਼ਾਂ ਤੇ, ਹਾਲਾਤਾਂ ਤੇ ਨਿਰਭਰ ਕਰਦੇ ਨੇ। ਅੱਜ ਹੈਗੇ ਨੇ, ਕੱਲ ਨਹੀਂ।
ਹਾਂਜੀ, ਟੈਂਪਰੇਰੀ ਹੁੰਦੇ ਨੇ।
ਹਾਂ, ਆਰਜ਼ੀ ਹੁੰਦੇ ਨੇ ਤੇ ਕਈ ਵਾਰ ਆਪਣੇ ਨਾਲ ਦੁੱਖ ਵੀ ਲਿਆਉਂਦੇ ਨੇ। ਜਿਵੇਂ ਕੋਈ ਚੀਜ਼ ਮਿਲ ਗਈ ਤਾਂ ਹੰਕਾਰ ਆ ਗਿਆ, ਫਿਰ ਉਹਦੇ ਖੁੱਸਣ ਦਾ ਡਰ ਲੱਗ ਗਿਆ। ਪਰ ਜਿਹੜਾ ਨਾਮ ਜਪਣ ਨਾਲ ਸੁੱਖ ਮਿਲਦਾ ਹੈ, ਉਹ ਅੰਦਰ ਦਾ ਸੁੱਖ ਹੈ, ਆਤਮਾ ਦਾ ਆਨੰਦ ਹੈ।
ਅੱਛਾ।
ਉਹ ਕਿਸੇ ਬਾਹਰਲੀ ਚੀਜ਼ ਤੇ ਨਿਰਭਰ ਨਹੀਂ ਕਰਦਾ। ਇਸ ਲਈ ਉਹ ਪੱਕਾ ਹੁੰਦਾ ਹੈ, ਸਥਾਈ ਹੁੰਦਾ ਹੈ। ਇਹ ਮਨ ਦੀ ਉਹ ਹਾਲਤ ਹੈ ਜਿੱਥੇ ਸ਼ਾਂਤੀ ਹੁੰਦੀ ਹੈ, ਸੰਤੋਖ ਹੁੰਦਾ ਹੈ, ਇੱਕ ਗਹਿਰੀ ਤਸੱਲੀ ਹੁੰਦੀ ਹੈ। ਤੇ ਕੋਟੀ ਸੁਖ ਆਨੰਦ ਰਾਜ ਕਹਿਣ ਦਾ ਮਤਲਬ ਇਹ ਹੈ ਕਿ ਇਸ ਅੰਦਰੂਨੀ ਆਨੰਦ ਦੇ ਸਾਹਮਣੇ ਦੁਨੀਆ ਦੇ ਸਾਰੇ ਸੁੱਖ, ਸਾਰੇ ਰਾਜ ਭਾਗ ਉਹ ਤੁੱਛ ਨੇ, ਕੁਝ ਵੀ ਨਹੀਂ।
ਉਹਨਾਂ ਦੀ ਕੋਈ ਕੀਮਤ ਨਹੀਂ।
ਹਾਂ, ਇੱਕ ਪਲ ਦਾ ਨਾਮ ਸਿਮਰਨ ਵੀ ਉਸ ਅੰਦਰੂਨੀ ਖਜ਼ਾਨੇ ਦੀ ਝਲਕ ਦੇ ਸਕਦਾ ਹੈ ਜਿਹਦੀ ਕੀਮਤ ਕਰੋੜਾਂ ਦੁਨਿਆਵੀ ਸੁੱਖਾਂ ਤੋਂ ਵੀ ਜ਼ਿਆਦਾ ਹੈ।
ਵਾਹ, ਇਹ ਸਪਸ਼ਟੀਕਰਨ ਬਹੁਤ ਵਧੀਆ ਹੈ। ਤੇ ਹੁਣ ਆਪਾਂ ਸ਼ਬਦ ਦੇ ਆਖਰੀ ਪਦੇ ਤੇ ਪਹੁੰਚਦੇ ਹਾਂ। ਇੱਥੇ ਗੁਰੂ ਸਾਹਿਬ ਦੱਸਦੇ ਨੇ ਕਿ ਸੱਚੀ ਭਗਤੀ ਦੀ ਪਰਖ ਕੀ ਹੈ ਤੇ ਉਹਦਾ ਅੰਤਿਮ ਨਤੀਜਾ ਕੀ ਹੈ।
ਜਾਪ ਤਾਪ ਭਗਤ ਸਭ ਪੂਰੀ, ਜੋ ਪ੍ਰਭ ਕੇ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਇੱਥੇ ਪ੍ਰਭ ਕੇ ਮਨ ਭਾਈ ਵਾਲੀ ਗੱਲ, ਇਹ ਬਹੁਤ ਅਹਿਮ ਲੱਗਦੀ ਹੈ।
ਬਿਲਕੁਲ। ਆਖਰ ਵਿੱਚ ਗੁਰੂ ਸਾਹਿਬ ਆਪਣੀ ਮੋਹਰ ਨਾਨਕ ਵਰਤ ਕੇ ਸਾਰੀ ਵਿਚਾਰ ਦਾ ਨਿਚੋੜ ਕੱਢ ਰਹੇ ਨੇ। ਉਹ ਕਹਿੰਦੇ ਨੇ ਅਸਲ ਵਿੱਚ ਉਹੀ ਜਪ ਕਰਨਾ ਸਫਲ ਹੈ, ਉਹੀ ਤਪੱਸਿਆ ਕਰਨੀ ਸਫਲ ਹੈ, ਉਹੀ ਭਗਤੀ ਕਰਨੀ ਪੂਰੀ ਹੈ, ਕਬੂਲ ਹੈ, ਜਿਹੜੀ ਪ੍ਰਭੂ ਦੇ ਮਨ ਨੂੰ ਚੰਗੀ ਲੱਗੇ, ਜਿਹੜੀ ਉਹਨੂੰ ਪਸੰਦ ਆਵੇ, ਜੋ ਪ੍ਰਭ ਕੈ ਮਨ ਭਾਈ।
ਮਤਲਬ ਸਾਡੇ ਆਪਣੇ ਬਣਾਏ ਪੈਮਾਨੇ ਨਹੀਂ ਚੱਲਣੇ?
ਨਹੀਂ, ਸਾਡੇ ਆਪਣੇ ਬਣਾਏ ਕਰਮਕਾਂਡ, ਰਸਮਾਂ, ਦਿਖਾਵਾ ਉਹ ਨਹੀਂ। ਅਸਲ ਚੀਜ਼ ਹੈ ਭਾਵਨਾ, ਪ੍ਰੇਮ, ਸਮਰਪਣ, ਉਹ ਭਗਤੀ ਜਿਹੜੀ ਪ੍ਰਭੂ ਨੂੰ ਪ੍ਰਵਾਨ ਹੋਵੇ, ਜਿਹੜੀ ਉਹਦੀ ਰਜ਼ਾ ਵਿੱਚ ਰਹਿ ਕੇ ਕੀਤੀ ਜਾਵੇ।
ਤੇ ਜਦੋਂ ਕੋਈ ਇਸ ਤਰ੍ਹਾਂ ਦੀ ਭਗਤੀ ਕਰਦਾ ਹੈ, ਨਾਮ ਜਪਦਾ ਹੈ, ਤਾਂ ਫਲ ਕੀ ਮਿਲਦਾ ਹੈ?
ਫਲ ਇਹ ਮਿਲਦਾ ਹੈ ਕਿ ਉਹਦੇ ਅੰਦਰੋਂ ਦੁਨੀਆ ਦੀਆਂ ਚੀਜ਼ਾਂ ਦੀ ਜਿਹੜੀ ਭੁੱਖ ਹੈ, ਹੋਰ ਹੋਰ ਦੀ ਜਿਹੜੀ ਚਾਹਨਾ ਹੈ, ਅੰਦਰ ਦੀ ਪਿਆਸ, ਜਿਸ ਨੂੰ ਤ੍ਰਿਸ਼ਨਾ ਕਿਹਾ ਹੈ, ਉਹ ਪੂਰੀ ਤਰ੍ਹਾਂ ਬੁਝ ਜਾਂਦੀ ਹੈ, ਸ਼ਾਂਤ ਹੋ ਜਾਂਦੀ ਹੈ। ਤੇ ਫਿਰ ਉਹਨੂੰ ਪੂਰਨ ਸੰਤੁਸ਼ਟੀ, ਮੁਕੰਮਲ ਰੱਜ, ਜਿਸ ਨੂੰ ਤ੍ਰਿਪਤ ਅਘਾਈ ਕਿਹਾ ਹੈ, ਉਹ ਅਵਸਥਾ ਮਿਲ ਜਾਂਦੀ ਹੈ।
ਫਿਰ ਮਨ ਭਟਕਦਾ ਨਹੀਂ।
ਹਾਂ, ਕਿਉਂਕਿ ਉਹ ਅੰਦਰੋਂ ਭਰ ਜਾਂਦਾ ਹੈ, ਉਹਨੂੰ ਬਾਹਰ ਕੁਝ ਲੱਭਣ ਦੀ ਲੋੜ ਨਹੀਂ ਰਹਿੰਦੀ।
ਤਾਂ ਜੇ ਇਸ ਪੂਰੇ ਸ਼ਬਦ ਨੂੰ ਸਮੇਟਣਾ ਹੋਵੇ ਤਾਂ ਮੁੱਖ ਗੱਲਾਂ ਕੀ ਨਿਕਲੀਆਂ? ਇਹ ਤਾਂ ਜਿਵੇਂ ਇੱਕ ਅਧਿਆਤਮਿਕ ਸਫ਼ਰ ਦਾ ਪੂਰਾ ਨਕਸ਼ਾ ਹੀ ਹੋਵੇ।
ਹਾਂ, ਤੁਸੀਂ ਠੀਕ ਕਿਹਾ, ਇਹ ਇੱਕ ਪੂਰਾ ਸਫ਼ਰ ਹੈ। ਜੇ ਮੁੱਖ ਨੁਕਤੇ ਦੇਖੀਏ, ਪਹਿਲਾ, ਨਿਮਰਤਾ ਨਾਲ ਸੇਵਾ ਤੇ ਲਗਾਤਾਰ ਸਿਮਰਨ ਦੀ ਡੂੰਘੀ ਇੱਛਾ। ਦੂਜਾ, ਇਹ ਸਮਝਣਾ ਕਿ ਇਸ ਰਾਹ ਤੇ ਚੱਲਣ ਲਈ ਪ੍ਰਭੂ ਦੀ ਕਿਰਪਾ ਤੇ ਉਹਦੀ ਦਿੱਤੀ ਸਹੀ ਮੱਤ ਬਹੁਤ ਜ਼ਰੂਰੀ ਹੈ ਤੇ ਉਹਦੇ ਲਈ ਅਰਦਾਸ ਕਰਨੀ।
ਠੀਕ ਹੈ।
ਤੀਜਾ, ਉਸ ਕਿਰਪਾ ਨਾਲ ਫਿਰ ਅੰਦਰੋਂ ਮੋਹ, ਹੰਕਾਰ ਤੇ ਭਰਮ ਵਰਗੀਆਂ ਰੁਕਾਵਟਾਂ ਹਟਦੀਆਂ ਨੇ। ਚੌਥਾ, ਜਦੋਂ ਰੁਕਾਵਟਾਂ ਹਟੀਆਂ ਤਾਂ ਨਜ਼ਰੀਆ ਬਦਲਦਾ ਹੈ, ਹਰ ਪਾਸੇ ਸਾਰਿਆਂ ਵਿੱਚ ਉਹੀ ਆਨੰਦ ਸਰੂਪ ਪ੍ਰਭੂ ਦਿਸਦਾ ਹੈ। ਪੰਜਵਾਂ, ਨਾਮ ਦੀ ਤਾਕਤ। ਥੋੜਾ ਜਿਹਾ ਨਾਮ ਜਪਣਾ ਵੀ ਕਰੋੜਾਂ ਦੁਨੀਆਵੀ ਸੁੱਖਾਂ ਤੋਂ ਵੱਧ ਹੈ। ਛੇਵਾਂ, ਅਸਲੀ ਭਗਤੀ ਉਹ ਹੈ ਜਿਹੜੀ ਪ੍ਰਭੂ ਨੂੰ ਪਸੰਦ ਆਵੇ, ਦਿਖਾਵੇ ਵਾਲੀ ਨਹੀਂ, ਪ੍ਰੇਮ ਵਾਲੀ। ਤੇ ਸਤਵਾਂ, ਅੰਤਿਮ ਮੰਜ਼ਿਲ। ਅਜਿਹੀ ਭਗਤੀ ਤੇ ਨਾਮ ਸਿਮਰਨ ਨਾਲ ਦੁਨਿਆਵੀ ਇੱਛਾਵਾਂ, ਤ੍ਰਿਸ਼ਨਾ ਪੂਰੀ ਤਰ੍ਹਾਂ ਸ਼ਾਂਤ ਹੋ ਜਾਂਦੀ ਹੈ ਤੇ ਪੂਰਨ ਸੰਤੁਸ਼ਟੀ, ਤ੍ਰਿਪਤ ਅਘਾਈ ਉਹ ਮਿਲ ਜਾਂਦੀ ਹੈ।
ਇਹਨਾਂ ਨੁਕਤਿਆਂ ਨੂੰ ਜੇ ਆਪਾਂ ਅੱਜ ਦੇ ਜ਼ਮਾਨੇ 'ਚ ਦੇਖੀਏ, ਅੱਜ ਤਾਂ ਹਰ ਪਾਸੇ ਬੇਚੈਨੀ ਹੈ, ਤਣਾਅ ਹੈ, ਭੱਜ ਦੌੜ ਹੈ, ਇਹ ਕਿੰਨੇ ਕੁ ਰੈਲੇਵੈਂਟ ਨੇ?
ਮੇਰੇ ਖਿਆਲ 'ਚ ਤਾਂ ਅੱਜ ਦੇ ਸਮੇਂ 'ਚ ਹੋਰ ਵੀ ਜ਼ਿਆਦਾ ਰੈਲੇਵੈਂਟ ਨੇ। ਦੇਖੋ ਨਾ, ਅੱਜ ਦੀ ਦੁਨੀਆ ਸਾਨੂੰ ਲਗਾਤਾਰ ਬਾਹਰ ਵੱਲ ਧੱਕਦੀ ਹੈ। ਪੈਸਾ ਕਮਾਓ, ਨਾਮ ਕਮਾਓ, ਚੀਜ਼ਾਂ ਇਕੱਠੀਆਂ ਕਰੋ, ਇਹ ਸੋਚ ਕੇ ਕਿ ਇਹਨਾਂ ਨਾਲ ਖੁਸ਼ੀ ਮਿਲੇਗੀ।
ਹਾਂਜੀ, ਇਹੀ ਸੋਚ ਹੈ ਆਮ ਤੌਰ ਤੇ।
ਪਰ ਹੁੰਦਾ ਕੀ ਹੈ? ਤ੍ਰਿਸ਼ਨਾ ਹੋਰ ਵੱਧਦੀ ਹੈ, ਮੁਕਾਬਲਾ, ਟੈਨਸ਼ਨ, ਬੇਚੈਨੀ, ਇਹ ਸਭ ਵੱਧਦਾ ਹੈ।
Gurbani ਸਾਨੂੰ ਇੱਕ ਵੱਖਰਾ ਰਾਹ ਦਿਖਾ ਰਹੀ ਹੈ। ਕਹਿੰਦੀ ਹੈ, ਅਸਲੀ ਤੇ ਪੱਕੀ ਖੁਸ਼ੀ ਬਾਹਰ ਨਹੀਂ, ਉਹ ਤਾਂ ਅੰਦਰ ਹੈ। ਤੇ ਉਹ ਮਿਲਦੀ ਹੈ ਨਿਮਰਤਾ ਨਾਲ, ਸੇਵਾ ਰਾਹੀਂ, ਪ੍ਰਭੂ ਨਾਲ ਜੁੜ ਕੇ, ਸਿਮਰਨ ਰਾਹੀਂ ਤੇ ਉਹਦੀ ਮਿਹਰ ਤੇ ਭਰੋਸਾ ਰੱਖ ਕੇ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਸੇਵਾ ਸਿਰਫ ਦੂਜਿਆਂ ਦੀ ਮਦਦ ਨਹੀਂ, ਉਹ ਆਪਣੀ ਹਉਮੈ ਘਟਾਉਣ ਦਾ ਵੀ ਤਰੀਕਾ ਹੈ। ਤੇ ਜਦੋਂ ਹਉਮੈ ਘਟਦੀ ਹੈ, ਮਨ ਸ਼ਾਂਤ ਹੁੰਦਾ ਹੈ, ਫਿਰ ਨਾਮ ਨਾਲ ਜੁੜਨਾ ਵੀ ਸੌਖਾ ਹੋ ਜਾਂਦਾ ਹੈ। ਫਿਰ ਬਾਹਰ ਭਾਵੇਂ ਜੋ ਮਰਜ਼ੀ ਹੋਈ ਜਾਵੇ, ਅੰਦਰ ਇੱਕ ਸ਼ਾਂਤੀ, ਇੱਕ ਸੰਤੋਖ ਬਣਿਆ ਰਹਿੰਦਾ ਹੈ।
ਤੇ ਉਹ ਜਿਹੜੀ ਗੱਲ ਸੀ ਕਿ ਅੰਨ ਰੂਪ ਰਵਿਓ ਸਭ ਮਧੇ, ਜੇ ਇਹ ਸੱਚੀ ਮਹਿਸੂਸ ਹੋ ਜਾਵੇ, ਫਿਰ ਤਾਂ ਸ਼ਾਇਦ ਸਮਾਜ 'ਚ ਜਿਹੜੇ ਇੰਨੇ ਵੈਰ ਵਿਰੋਧ ਨੇ, ਨਫ਼ਰਤਾਂ ਨੇ, ਭੇਦਭਾਵ ਨੇ, ਉਹਨਾਂ ਦੀ ਜੜ੍ਹ ਹੀ ਪੁੱਟੀ ਜਾਵੇ।
ਬਿਲਕੁਲ।
ਕਿਉਂਕਿ ਫਿਰ ਤਾਂ ਹਰ ਇੱਕ 'ਚ ਉਹੀ ਰੱਬ ਦਿਸੂਗਾ।
ਸਹੀ ਗੱਲ ਹੈ। ਇਹ ਸਿਰਫ ਆਪਣੀ ਨਿੱਜੀ ਸ਼ਾਂਤੀ ਦਾ ਰਾਹ ਨਹੀਂ, ਇਹ ਤਾਂ ਪੂਰੇ ਸਮਾਜ 'ਚ ਪਿਆਰ ਤੇ ਸ਼ਾਂਤੀ ਲਿਆਉਣ ਦਾ ਵੀ ਆਧਾਰ ਬਣ ਸਕਦਾ ਹੈ। ਜਦੋਂ ਅਸੀਂ ਦੂਜਿਆਂ 'ਚ ਵੀ ਉਸੇ ਰੱਬ ਨੂੰ ਦੇਖਾਂਗੇ, ਤਾਂ ਉਹਨਾਂ ਲਈ ਸਾਡੇ ਮਨ 'ਚ ਇੱਜ਼ਤ ਹੋਵੇਗੀ, ਪਿਆਰ ਹੋਵੇਗਾ, ਹਮਦਰਦੀ ਹੋਵੇਗੀ। ਫਿਰ ਸੇਵਾ ਸਿਰਫ ਕੋਈ ਧਾਰਮਿਕ ਕੰਮ ਨਹੀਂ ਰਹਿੰਦੀ, ਉਹ ਜ਼ਿੰਦਗੀ ਜਿਉਣ ਦਾ ਤਰੀਕਾ ਬਣ ਜਾਂਦੀ ਹੈ।
ਬਹੁਤ ਖੂਬ। ਤਾਂ ਅੱਜ ਦੀ ਇਸ ਵਿਚਾਰ ਤੋਂ ਸਾਨੂੰ ਸੇਵਾ, ਸਿਮਰਨ, ਕਿਰਪਾ ਤੇ ਅਖੀਰ 'ਚ ਮਿਲਣ ਵਾਲੀ ਸੰਤੁਸ਼ਟੀ, ਇਹਨਾਂ ਦੇ ਆਪਸੀ ਗੂੜ੍ਹੇ ਰਿਸ਼ਤੇ ਬਾਰੇ ਬਹੁਤ ਕੁਝ ਸਮਝਣ ਨੂੰ ਮਿਲਿਆ ਹੈ। ਇਹ ਸਿਰਫ ਕੋਈ ਧਾਰਮਿਕ ਗੱਲ ਨਹੀਂ, ਇਹ ਤਾਂ ਇੱਕ ਸ਼ਾਂਤ ਤੇ ਸੰਤੁਲਿਤ ਜ਼ਿੰਦਗੀ ਜਿਉਣ ਦਾ ਇੱਕ ਪ੍ਰੈਕਟੀਕਲ ਤਰੀਕਾ ਵੀ ਹੈ।
ਸੱਚੀ। ਤੇ ਜਿਵੇਂ ਆਪਾਂ ਅਕਸਰ ਕਰਦੇ ਹਾਂ, ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਅੱਜ ਦੇ ਸ਼ਬਦ ਨੇ ਸਾਨੂੰ ਪ੍ਰਭ ਕੈ ਮਨ ਭਾਈ ਭਗਤੀ ਦੀ ਗੱਲ ਕੀਤੀ ਤੇ ਤ੍ਰਿਪਤ ਅਘਾਈ ਦੀ ਅਵਸਥਾ ਦੱਸੀ। ਸਵਾਲ ਇਹ ਹੈ ਕਿ ਸਾਡੀ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਉਹ ਕਿਹੜੇ ਛੋਟੇ-ਛੋਟੇ ਕੰਮ ਜਾਂ ਬਦਲਾਅ ਹੋ ਸਕਦੇ ਨੇ, ਭਾਵੇਂ ਉਹ ਕਿਸੇ ਦੀ ਬਿਨਾਂ ਕਿਸੇ ਮਤਲਬ ਤੋਂ ਮਦਦ ਕਰਨੀ ਹੋਵੇ, ਆਪਣੇ ਕੰਮ 'ਚ ਇਮਾਨਦਾਰੀ ਰੱਖਣੀ ਹੋਵੇ ਜਾਂ ਕੁਝ ਪਲ ਸ਼ਾਂਤੀ ਨਾਲ ਬਹਿ ਕੇ ਰੱਬ ਨੂੰ ਯਾਦ ਕਰਨਾ ਹੋਵੇ, ਜਿਹੜੇ ਸਾਨੂੰ ਉਸ ਪ੍ਰਭੂ ਨੂੰ ਪਾਉਣ ਵਾਲੀ ਭਗਤੀ ਦੇ ਨੇੜੇ ਲੈ ਕੇ ਜਾਣ। ਕੀ ਇਹੋ ਜਿਹੇ ਨਿੱਕੇ-ਨਿੱਕੇ ਕਦਮ ਰਲ ਕੇ ਸਾਡੀ ਅੰਦਰ ਦੀ ਤ੍ਰਿਸ਼ਨਾ ਨੂੰ ਘਟਾਉਣ ਤੇ ਸੱਚੀ ਸੰਤੁਸ਼ਟੀ ਵੱਲ ਵਧਣ 'ਚ ਮਦਦ ਕਰ ਸਕਦੇ ਨੇ?
ਬਹੁਤ ਵਧੀਆ ਸਵਾਲ ਹੈ ਵਿਚਾਰਨ ਲਈ। ਅੱਜ ਦੀ ਇਸ ਗੱਲਬਾਤ ਵਿੱਚ ਜਾਣੇ ਅਣਜਾਣੇ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ, ਜੇ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਇਸ ਨੂੰ ਅੱਗੇ ਹੋਰਨਾਂ ਨਾਲ ਸਾਂਝਾ ਜ਼ਰੂਰ ਕਰਨਾ ਜੀ। ਪਸੰਦ ਕਰਨਾ ਤੇ ਆਪਣੇ ਵਿਚਾਰ ਵੀ ਦੱਸਣਾ ਤੇ ਭਵਿੱਖ ਵਿੱਚ ਇਹੋ ਜਿਹੀਆਂ ਹੋਰ ਗੱਲਾਂ ਬਾਤਾਂ ਸੁਣਨ ਲਈ ਸਾਡੇ ਨਾਲ ਜੁੜੇ ਰਹਿਣਾ। ਵਾਹਿਗੁਰੂ ਜੀ ਕੀ ਫਤਿਹ।